A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਵਿੱਚ 25 ਸਤੰਬਰ ਨੂੰ ਜੋ ਭਜਨ ਸੰਧਿਆ ਹੋਣ ਜਾ ਰਹੀ ਹੈ ਦੁਸਹਿਰਾ ਗਰਾਊਂਡ ਕੁਰਾਲੀ ਦੇ ਵਿੱਚ, ਸੋ ਅੱਜ ਇਸ ਦਾ ਜੋ ਕਾਰਡ ਹੈ ਉਹ ਡੇਰਾ ਬਾਬਾ ਗੁਸਾਈਆਂ ਵਾਲਾ ਵਿਖੇ ਬਾਬਾ ਧਨਰਾਜ ਗਿਰ ਜੀ ਦਾ ਆਸ਼ੀਰਵਾਦ ਲੈ ਕੇ ਇਹ ਕਾਰਡ ਨੂੰ ਜੋ ਰਿਲੀਜ਼ ਕੀਤਾ ਗਿਆ ਹੈ। ਇਸ ਕਾਰਡ ਦੇ ਵੰਡਣ ਦੀ ਜੋ ਰਸਮ ਅਦਾ ਕੀਤੀ ਗਈ ਹੈ ਤੇ ਆਓ ਤੁਹਾਨੂੰ ਦਿਖਾਉਂਦੇ ਆ ਇਹ ਪੂਰੀਆਂ ਝਲਕੀਆਂ ਅਤੇ ਗੱਲਬਾਤ ਕਰਦੇ ਆ ਇਹਨਾਂ ਪ੍ਰਬੰਧਕਾਂ ਦੇ ਨਾਲ ਇਸ ਭਜਨ।
ਮੰਡਲ ਵੱਲੋਂ ਜਿਹੜਾ ਕਿ ਪ੍ਰੋਗਰਾਮ ਹੋ ਰਿਹਾ 25 ਤਰੀਕ ਨੂੰ, ਉਹਦੇ ਉਪਲਕਸ਼ ਦੇ ਵਿੱਚ ਗੁਸਾਈਆਂ ਵਾਲੇ ਬਾਬਾ ਜੀ ਤੋਂ ਆਸ਼ੀਰਵਾਦ ਲੈ ਕੇ ਕਾਰਡ ਵੰਡਣ ਦਾ ਕੰਮ ਸ਼ੁਰੂ ਹੋ ਰਿਹਾ ਜੀ। ਤੇ ਇਹ ਅਸੀਂ ਪਹਿਲਾਂ 2 ਦਿਨ ਪਹਿਲਾਂ ਖਾਟੂ ਸ਼ਾਮ ਜੀ ਦੇ ਉੱਥੇ ਕਾਰਡ ਚੜ੍ਹਾ ਕੇ ਆਏ ਹਾਂ ਤੇ ਉਹਨਾਂ ਨੂੰ ਆਮੰਤਰਿਤ ਕਰਕੇ ਆਏ। ਅੱਜ ਬਾਬਾ ਜੀ ਕੋਲ ਆਏ ਸੀਗੇ ਇਹਨਾਂ ਦਾ ਆਸ਼ੀਰਵਾਦ ਲੈਣ, ਤਾਂ ਜੋ ਸਾਰੇ ਕੁਰਾਲੀ ਦੇ ਵਿੱਚ ਸਾਰੇ ਭਗਤਾਂ ਨੂੰ ਇਹ ਕਾਰਡ ਪਹੁੰਚਾਇਆ ਜਾ ਸਕੇ। ਤੇ ਮੇਰੀ ਸਨਾਤਨ ਧਰਮ ਯੁਵਾ ਮੰਡਲ ਵੱਲੋਂ ਸਾਰਿਆਂ ਨੂੰ ਅਪੀਲ ਵੀ ਹੈ ਤੇ ਬੇਨਤੀ ਵੀ ਹੈ ਵੀ 25 ਤਰੀਕ ਦਿਨ ਸੋਮਵਾਰ ਨੂੰ ਆਪਣੇ ਦੁਸਹਿਰਾ ਗਰਾਊਂਡ ਦੇ ਵਿੱਚ ਜੋ ਪ੍ਰੋਗਰਾਮ ਹੋਣ ਜਾ ਰਿਹਾ ਹੈ, ਉਹਦੇ ਵਿੱਚ ਪੂਰਾ ਸਮਾਂ ਕੱਢ ਕੇ ਘਨੱਈਆ ਮਿੱਤਲ ਜੀ ਵੱਲੋਂ ਗੁਣਗਾਨ ਕੀਤਾ ਜਾਏਗਾ, ਉਹਦਾ ਪੂਰਾ ਆਨੰਦ ਲੈਣ, ਸ਼ਹਿਰ ਦਾ ਜਿਹੜਾ ਪ੍ਰੋਗਰਾਮ ਹੋ ਰਿਹਾ ਉਹਦੀ ਰੌਣਕ ਵਧਾਉਣ। ਧੰਨਵਾਦ, thank you ਜੀ।
ਸਮਾਂ ਕੀ ਰਹੇਗਾ ਸਰ ਉਹਦਾ?
ਸਮਾਂ ਰਹੇਗਾ ਜੀ ਸ਼ਾਮੀ 7 ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ, ਜਦੋਂ ਤੱਕ ਪ੍ਰੋਗਰਾਮ ਚੱਲ ਪਾਏਗਾ ਜੀ। ਤੇ ਹੁਣ ਅਸੀਂ ਇਹ ਤੋਂ ਬਾਅਦ ਸਵਾਮੀ ਜੀ, ਨਦੀ ਪਾਰ ਸਵਾਮੀ ਜੀ ਦੇ ਕਾਰਡ ਚੜ੍ਹਾਉਣ ਜਾ ਰਹੇ ਹਾਂ ਜੀ। ਧੰਨਵਾਦ ਜੀ।
ਹਾਂਜੀ, ਅੱਜ ਗੁਸਾਈਆਂ ਵਾਲੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਸੀਗੇ ਅਸੀਂ ਸਾਰੇ ਸਨਾਤਨ ਧਰਮ ਯੁਵਾ ਮੰਡਲ ਦੇ ਮੈਂਬਰ। ਉਹਨਾਂ ਦੇ ਹੱਥੋਂ ਅਸੀਂ ਪੋਸਟਰ ਅੱਜ ਰਿਲੀਜ਼ ਕਰਾਇਆ। ਅੱਜ ਤੋਂ ਬਾਅਦ ਕਾਰਡ ਵੰਡਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਏਗੀ। ਇਹ ਸਾਡਾ ਭਜਨ ਸੰਧਿਆ 25 ਸਿਤੰਬਰ ਨੂੰ ਸੋਮਵਾਰ ਦੇ ਦਿਨ ਦੁਸਹਿਰਾ ਗਰਾਊਂਡ ਦੇ ਵਿੱਚ ਸ਼ੁਰੂ ਕੀਤਾ ਜਾਵੇਗਾ ਤੇ ਉਹਦਾ ਟਾਈਮਿੰਗ ਰਹੇਗਾ 7 ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ, ਜਿਹਦੇ ਵਿੱਚ ਸਾਡੇ ਦੇਸ਼ ਦੇ ਬਹੁਤ ਵਧੀਆ ਕਲਾਕਾਰ ਭਜਨ ਸੰਧਿਆ ਦੇ ਘਨੱਈਆ ਮਿੱਤਲ ਜੀ ਆ ਰਹੇ ਨੇ। ਤੇ ਮੈਂ ਸਾਰੇ ਕੁਰਾਲੀ ਵਾਸੀਆਂ ਤੇ ਨਾਲ ਦੇ ਜਿੰਨੇ ਵੀ ਇਲਾਕੇ ਹੈ, ਇਲਾਕੇ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਉੱਥੇ ਦੁਸਹਿਰਾ ਗਰਾਊਂਡ ਆ ਕੇ ਪ੍ਰਭੂ ਦਾ ਗੁਣਗਾਨ ਸੁਣੋ ਤੇ ਆਪਣੀ ਹਾਜ਼ਰੀ ਲਗਵਾਓ। ਇਹ ਆਪਣਾ ਜਿਹੜਾ ਤਰ੍ਹਾਂ ਆਪਾਂ ਕਰਾ ਰਹੇ ਹਾਂ ਭਜਨ ਸੰਧਿਆ, ਇੱਕ ਤਰ੍ਹਾਂ ਦਾ ਰੱਬ ਨਾਲ ਜੁੜਨ ਦਾ ਇੱਕ ਤਰੀਕਾ ਹੈ। ਇਹਦੇ ਨਾਲ ਅੱਜ ਕੱਲ੍ਹ ਜਿਵੇਂ ਬਹੁਤ ਜ਼ਿਆਦਾ ਕੁਰੀਤੀਆਂ ਫੈਲ ਰਹੀਆਂ, ਨਸ਼ਾ ਚੱਲ ਰਿਹਾ ਹੈ, ਹੋਰ ਬਹੁਤ ਜ਼ਿਆਦਾ ਸਮਾਜਿਕ ਕੁਰੀਤੀਆਂ ਆਉਂਦੀਆਂ। ਜਦ ਅਸੀਂ ਧਰਮ ਦੇ ਰਸਤੇ ਵਿੱਚ ਲੱਗ ਗਏ ਤਾਂ ਮੈਨੂੰ ਲੱਗਦਾ ਹੈ ਕਿ ਕੋਈ ਵੀ ਧਰਮ ਹੈ, ਚਾਹੇ ਉਹ ਸਿੱਖ ਧਰਮ ਹੈ, ਚਾਹੇ ਹਿੰਦੂ ਧਰਮ ਹੈ, ਚਾਹੇ ਕੋਈ ਵੀ ਧਰਮ ਹੈ, ਜਦ ਆਪਾਂ ਉਹ ਧਰਮ ਦੇ ਲਾਗੇ ਲੱਗ ਗਏ ਤਾਂ ਮੈਨੂੰ ਲੱਗਦਾ ਹੈ ਕਿ ਜਿਹੜਾ ਬੰਦੇ ਦਾ ਮਨ ਹੈ ਉਹ ਬੜਾ ਸਵੱਛ ਰਹਿੰਦਾ ਹੈ। ਆਹ ਭਜਨ ਸੰਧਿਆ ਕਰਾਉਣ ਦਾ ਮਕਸਦ ਵੀ ਆਹੀ ਹੈ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਧਰਮ ਨਾਲ ਜੋੜੀਏ ਤੇ ਆਪਣੇ ਮਨ ਨੂੰ, ਆਪਣੇ ਆਪ ਨੂੰ ਇੰਨਾ ਪਵਿੱਤਰ ਕਰ ਦਈਏ ਕਿ ਆਪਾਂ ਜਿੰਨੀਆਂ ਵੀ ਸਮਾਜਿਕ ਕੁਰੀਤੀਆਂ ਇਹਨਾਂ ਨੂੰ ਛੱਡ ਦਈਏ। ਤੇ ਮੈਂ ਸਾਰਿਆਂ ਨੂੰ ਫਿਰ ਤੋਂ ਇੱਕ ਵਾਰ ਅਪੀਲ ਕਰਦਾ ਹਾਂ ਕਿ 25 ਸਤੰਬਰ ਰਾਤ ਨੂੰ 7 ਵਜੇ ਤੋਂ ਭਜਨ ਸੰਧਿਆ ਸ਼ੁਰੂ ਹੋਣੀ ਹੈ, ਤਾਂ ਜਿੰਨੇ ਵੀ ਇਲਾਕਾ ਵਾਸੀ ਹੈ, ਸਾਡੇ ਸ਼ਹਿਰ ਵਾਸੀ ਹੈ, ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿ ਤੁਸੀਂ ਉੱਥੇ ਆਓ, ਆਪਣੀ ਹਾਜ਼ਰੀ ਭਰੋ ਤੇ ਪ੍ਰਭੂ ਦੇ ਚਰਨਾਂ ਵਿੱਚ ਆ ਕੇ ਆਪਣਾ ਹਾਜ਼ਰੀ ਲਗਵਾਓ। ਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਬਹੁਤ ਧੰਨਵਾਦ ਕਰਦਾ ਹਾਂ। Thank you.
ਪਹਿਲਾਂ ਤਾਂ ਕੁਰਾਲੀ ਵਾਸੀਆਂ ਨੂੰ, ਹਰ ਇਲਾਕਾ ਵਾਸੀਆਂ ਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਠਵੀਂ ਭਜਨ ਸੰਧਿਆ ਜੋ ਦੁਸਹਿਰਾ ਗਰਾਊਂਡ ਵਿੱਚ ਹੋਣ ਜਾ ਰਹੀ ਹੈ, ਇਸ ਦੇ ਵਿੱਚ ਜੋ ਮੇਨ ਕਲਾਕਾਰ ਹੈ, ਜੋ ਭਜਨ ਸਮਰਾਟ ਹੈ, ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਬਾਰੇ ਤਕਰੀਬਨ ਸਾਰੇ ਹੀ ਲੋਕ ਜਾਣਦੇ ਹੈ, ਘਨੱਈਆ ਮਿੱਤਲ। ਘਨੱਈਆ ਮਿੱਤਲ ਇੱਕ ਇਹੋ ਜਿਹੀ ਸ਼ਖਸੀਅਤ ਹੈ ਜੋ ਹਿੰਦੁਤਵ ਨੂੰ ਬਹੁਤ ਅੱਗੇ ਲੈ ਜਾਣ ਦੀ ਕੋਸ਼ਿਸ਼ ਕਰ ਰਹੇ ਹੈ। ਇਹ ਬਹੁਤ ਖੁਸ਼ੀ ਦੀ ਗੱਲ ਹੈ। ਹਰ ਜੋ ਇਹ ਕਰ ਰਹੇ ਹੈ, ਕਈ ਜਗ੍ਹਾ ਤਾਂ ਇਹ ਕਹਿੰਦੇ ਹੈ ਵੀ ਲੱਖਾਂ ਹੀ ਬੰਦੇ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਹੈ, ਪਹੁੰਚਣੇ ਵੀ ਚਾਹੀਦੇ ਹੈ। ਇਹਨਾਂ ਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਪਹੁੰਚਦੇ ਹੈ, ਕਿਉਂਕਿ ਜੋ ਇਹ ਭਜਨ ਗਾਉਂਦੇ ਹੈ, ਇਹ ਇਕੱਲੇ ਇਹੀ ਨਹੀਂ ਹੈਗੇ ਵੀ ਹਿੰਦੂਆਂ ਦੇ ਹੀ ਹੁੰਦੇ ਹੈ, ਗੁਰਬਾਣੀ ਦੇ ਵੀ ਗਾਉਂਦੇ ਆ ਵਿੱਚ। ਔਰ ਮੇਨ ਕਹਿ ਲਓ ਕਿ ਇਹਨਾਂ ਨੇ ਜੋ ਪ੍ਰਭੂ ਦੀ ਇਹਨਾਂ 'ਤੇ ਬਹੁਤ ਬੜੀ ਕਿਰਪਾ ਹੈ, ਜੋ ਇਹ ਭਜਨ ਸੰਧਿਆ ਕਰਦੇ ਹੈ, ਇਹਨਾਂ ਦੇ ਤਕਰੀਬਨ ਇਹ ਹੈ ਕਿ ਪ੍ਰਮਾਤਮਾ ਦੇ ਨਾਲ ਹੀ ਲਗਨ ਲਾ ਦਿੰਦੇ ਆ। ਮੈਂ ਫਿਰ ਤੋਂ ਦੁਬਾਰੇ ਤੋਂ ਇਹ ਰਿਕੁਐਸਟ ਕਰਨਾ ਚਾਹੁੰਦਾ ਕਿ ਆਉਣ ਵਾਲੀ 25 ਤਾਰੀਖ ਨੂੰ ਦੁਸਹਿਰਾ ਗਰਾਊਂਡ ਕੁਰਾਲੀ ਦੇ ਵਿੱਚ ਪਹੁੰਚੋ। ਮਹਾਮਾਈ ਦਾ, ਪ੍ਰਭੂ ਦਾ ਜੋ ਭਜਨ ਸੰਧਿਆ ਹੋਣ ਜਾ ਰਹੀ ਹੈ, ਕਿਉਂਕਿ ਮੇਨ ਤਾਂ ਇਹ ਜੋ ਖਾਟੂ ਸ਼ਾਮ ਜੀ ਉਹਨਾਂ ਦੀ ਸੰਧਿਆ ਹੈ, ਪਰ ਇਸ ਦੇ ਵਿੱਚ ਭਜਨ ਤਾਂ ਤਕਰੀਬਨ ਸਾਰੇ ਹੀ ਗਾਏ ਜਾਂਦੇ ਹੈ। ਕ੍ਰਿਸ਼ਨ ਜੀ ਦੇ ਵੀ ਗਾਏ ਜਾਣੇ ਹੈ, ਪ੍ਰਭੂ ਭੋਲੇ ਬਾਬਾ ਦੇ ਵੀ ਗਾਏ ਜਾਣੇ ਹੈ। ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਜੋ ਇੱਥੇ ਭਜਨ ਸੰਧਿਆ ਦੇ ਨਾਲ ਨਾਲ ਬਾਬਾ ਜੀ ਗੁਸਾਈਂ ਵਾਲੇ ਜੋ ਝਿੜੀ ਵਾਲੇ ਹੈ, ਧਨਾਜਗੀਰ ਜੀ ਮਹਾਰਾਜ, ਇਹ ਜੋਤੀ ਪ੍ਰਚੰਡ ਕਰਨਗੇ 8 ਵਜੇ। 8 ਵਜੇ ਤੋਂ ਪਹਿਲਾਂ ਪਹੁੰਚ ਕੇ ਨਾਲੇ ਤਾਂ ਬਾਬਾ ਜੀ ਦੇ ਦਰਸ਼ਨ ਕਰੋ, ਉਸ ਤੋਂ ਬਾਅਦ ਲੰਗਰ ਛਕੋ, ਕਿਉਂਕਿ ਲੰਗਰ ਵੀ ਅਟੂਟ ਵਰਤੇਗਾ। ਇੰਨਾ ਹੀ ਕਹਿੰਦਾ ਹੋਇਆ ਮੈਂ ਫਿਰ ਤੋਂ ਦੁਬਾਰੇ ਸੱਦਾ ਦਿੰਦਾ ਕਿ ਆਉਣ ਵਾਲੀ 25 ਤਾਰੀਖ ਨੂੰ ਭਜਨ ਸੰਧਿਆ, ਜੋ ਭਜਨ ਸਮਰਾਟ ਘਨੱਈਆ ਮਿੱਤਲ ਜੀ ਉੱਥੇ ਪਹੁੰਚ ਰਹੇ ਹੈ, ਉਹਨਾਂ ਦਾ ਗੁਣਗਾਨ ਸੁਣੋ। ਨਮਸਕਾਰ।
ਓਕੇ ਜੀ।